ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤ ਸੰਗਤ ਜੀ, ਅੱਜ ਦੀ ਵੀਡੀਓ ਵਿੱਚ ਮੈਂ ਤੁਹਾਡੇ ਲਈ ਆਪਣਾ ਇੱਕ ਤਜਰਬਾ, ਜਿਹੜਾ ਕਿ ਸੱਚਾ ਤਜਰਬਾ, ਸਾਂਝਾ ਕਰਨ ਜਾ ਰਹੀ ਹਾਂ, ਜਿਸ ਨੇ ਮੇਰੀ ਜ਼ਿੰਦਗੀ ਦੀ ਦਿਸ਼ਾ ਹੀ ਬਦਲ ਦਿੱਤੀ। ਤਾਂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਆਪਣੇ ਸਾਰੇ ਭੈਣ ਭਰਾਵਾਂ ਨੂੰ ਹੱਥ ਜੋੜ ਬੇਨਤੀ ਕਰਦੀ ਹਾਂ ਕਿ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰੋ ਤੇ ਚੈਨਲ Samar SinghLm ਨੂੰ ਸਬਸਕ੍ਰਾਈਬ ਕਰਨਾ ਕਦੇ ਨਾ ਭੁੱਲਣਾ ਤੇ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਜਾਂ ਫਿਰ ਵਾਹਿਗੁਰੂ ਜ਼ਰੂਰ ਲਿਖਣਾ ਤੇ ਆਪਣੀ ਰਸਨਾ ਨੂੰ ਪਵਿੱਤਰ ਵੀ ਜ਼ਰੂਰ ਕਰਨਾ ਵਾਹਿਗੁਰੂ ਜੀ ਬੋਲ ਕੇ। ਮੈਂ ਜਪੁਜੀ ਸਾਹਿਬ ਦਾ ਪਾਠ ਲਗਾਤਾਰ 13 ਦਿਨ ਇੱਕ ਖਾਸ ਵਿਧੀ ਨਾਲ ਕੀਤਾ ਅਤੇ ਉਹਨਾਂ 13 ਦਿਨਾਂ ਦੇ ਅਖੀਰ ਵਿੱਚ ਮੇਰੀ ਹਰ ਇੱਕ ਮਨੋਕਾਮਨਾ ਪੂਰੀ ਹੋ ਚੁੱਕੀ ਸੀ। ਇਹ ਕੋਈ ਕਹਾਣੀ ਨਹੀਂ, ਇਹ ਇੱਕ ਮੇਰੀ ਜ਼ਿੰਦਗੀ ਦਾ ਤਜਰਬਾ ਸੱਚਾ, ਜਿਹੜਾ ਮੈਂ ਤੁਹਾਡੇ ਨਾਲ ਅੱਜ ਸਾਂਝਾ ਕਰਨ ਜਾ ਰਹੀ ਹਾਂ। ਇਹ ਉਸ ਵੇਲੇ ਦੀ ਗੱਲ ਹੈ ਜਦੋਂ ਮੇਰੇ ਜੀਵਨ ਵਿੱਚ ਦੁੱਖਾਂ ਦਾ ਪਹਾੜ ਟੁੱਟ ਪਿਆ ਸੀ। ਕਾਰੋਬਾਰ, ਘਰ ਦੇ ਕੰਮਕਾਰ ਸਾਰੇ ਠੱਪ ਹੋ ਗਏ ਸਨ। ਘਰ ਦੇ ਵਿੱਚ ਕਲੇਸ਼ ਬਹਿ ਗਿਆ ਸੀ। ਹਰ ਕੋਈ ਜੀ ਆਪਸ ਦੇ ਵਿੱਚ ਲੜ ਰਿਹਾ ਸੀ। ਜਿਸ ਤਰ੍ਹਾਂ ਕਿ ਤੁਹਾਨੂੰ ਦੱਸਿਆ ਜਾਂਦਾ ਹੈ ਕਿ ਜਦੋਂ ਘਰ ਦੇ ਵਿੱਚ ਪੈਸੇ ਦੀ ਤੰਗੀ ਆ ਜਾਵੇ ਨਾ, ਤਾਂ ਘਰ ਦੇ ਜੀ ਆਪਸ ਦੇ ਨਾਲ ਖਿਝਣਾ ਸ਼ੁਰੂ ਕਰ ਦਿੰਦੇ ਨੇ ਤੇ ਉਲਟਾ ਘਰ ਦੇ ਵਿੱਚ ਸਿਹਤ ਵੀ ਖਰਾਬ ਹੋਣੀ ਸ਼ੁਰੂ ਹੋ ਗਈ। ਜਦੋਂ ਕਲੇਸ਼ ਹੁੰਦਾ, ਟੈਨਸ਼ਨ ਵੱਧਦੀ ਹੈ, ਟੈਨਸ਼ਨ ਵੱਧਦੀ ਹੈ ਤੇ ਕਦੇ ਬੀਪੀ ਘਟ ਜਾਣਾ ਤੇ ਕਦੇ ਬੀਪੀ ਵੱਧ ਜਾਣਾ ਤੇ ਕਦੇ ਸਿਰ ਪੀੜ ਹੋਣਾ, ਇਹੋ ਜਿਹੀਆਂ ਬਿਮਾਰੀਆਂ ਨੇ ਹਮਲਾ ਕਰ ਲਿਆ। ਮਨ ਵਿੱਚ ਇੱਕ ਡਰ ਅਤੇ ਨਿਰਾਸ਼ਾ ਦਾ ਮਾਹੌਲ ਜਿਹਾ ਬਣ ਗਿਆ। ਕਈ ਉਪਾਅ ਵੀ ਕੀਤੇ, ਕਈ ਲੋਕਾਂ ਤੋਂ ਸਲਾਹ ਵੀ ਲਈ, ਪਰ ਕੋਈ ਵੀ ਫਲ ਨਹੀਂ ਮਿਲਿਆ। ਫਿਰ ਇੱਕ ਦਿਨ ਇਹ ਮਨ ਨੇ ਸੋਚਿਆ ਕਿ ਕਿਉਂ ਨਾ ਗੁਰੂ ਘਰ ਜਾਣਾ ਸ਼ੁਰੂ ਕਰਾਂ, ਕਿਉਂਕਿ ਪੈਸੇ ਵੀ ਉਹੋ ਜਿਹੇ ਸਨ। ਜਦੋਂ ਘਰ ਦੇ ਵਿੱਚ ਕੰਮਕਾਰ ਬੰਦ ਹੋ ਗਿਆ ਤੇ ਪੈਸੇ ਕਿੱਥੋਂ ਆਉਣੇ ਸੀ? ਤੁਹਾਨੂੰ ਪਤਾ ਹੀ ਹੈ ਕਿ ਸਲਾਹ ਬਿਨਾਂ ਪੈਸਿਆਂ ਤੋਂ ਵੀ ਨਹੀਂ ਮਿਲਦੀ। ਗਰੀਬ ਬੰਦੇ ਦੀ ਤਾਂ ਕੋਈ ਬਾਂਹ ਵੀ ਨਹੀਂ ਫੜਦਾ। ਥੱਕ ਹਾਰ ਕੇ ਗੁਰੂ ਘਰ ਜਾਣਾ ਸ਼ੁਰੂ ਕਰ ਦਿੱਤਾ। ਗੁਰੂ ਘਰ ਦੇ ਵਿੱਚ ਜਾ ਕੇ ਪਾਠ ਸੁਣਨਾ ਸ਼ੁਰੂ ਕਰ ਦਿੱਤਾ। ਉੱਥੇ ਇੱਕ ਬਜ਼ੁਰਗ ਬਾਬਾ ਜੀ ਸਨ, ਜੋ ਸਾਡੇ ਪਿੰਡ ਦੇ ਹੀ ਗਿਆਨੀ ਜੀ ਸਨ। ਉਹਨਾਂ ਨੇ ਵੇਖਿਆ, ਉਹਨਾਂ ਨੂੰ ਪਤਾ ਹੀ ਸੀ ਮੇਰੇ ਘਰ ਦੇ ਹਾਲਾਤ, ਤਾਂ ਉਹਨਾਂ ਨੇ ਮੇਰੇ ਨਾਲ ਕੰਨੀਂ ਇੱਕ ਗੱਲ ਕਹੀ, ਧੀਏ, ਜਪੁਜੀ ਸਾਹਿਬ ਤੇਰਾ ਸਭ ਤੋਂ ਵੱਡਾ ਹਥਿਆਰ ਹੈ। 13 ਦਿਨ ਲਗਾਤਾਰ ਤੂੰ ਇੱਕ ਵਿਧੀ ਦੇ ਨਾਲ ਪਾਠ ਕਰ, 5 ਪਾਠ ਲਗਾਤਾਰ ਕਰਨੇ ਆ। ਮਤਲਬ ਕਿ ਇੱਕ ਦਿਨ ਦੇ ਵਿੱਚ 5 ਪਾਠ 13 ਦਿਨ ਲਗਾਤਾਰ ਤੂੰ ਕਰਨੇ ਆ, ਵੇਖੀ ਤੇਰੇ ਘਰ ਦੇ ਵਿੱਚ ਕਿੱਦਾਂ ਕਰਾਮਤ ਹੁੰਦੀ ਹੈ। ਉਸ ਸਿੰਘ ਨੇ ਮੈਨੂੰ ਇਹ ਵਿਧੀ ਦੱਸੀ ਕਿ ਸਵੇਰੇ ਬ੍ਰਹਮ ਮਹੂਰਤ ਵੇਲੇ ਜਾਗਣਾ ਵਾ ਤੇ ਤੂੰ 5 ਪਾਠ ਜਪੁਜੀ ਸਾਹਿਬ ਜੀ ਦੇ ਹਰ ਰੋਜ਼ ਕਰਨੇ ਆ ਸ਼ਾਂਤ ਮਨ ਦੇ ਨਾਲ, ਕਿੰਤੂ ਪਰੰਤੂ ਕੋਈ ਨਹੀਂ ਕਰਨਾ, ਸਿਰਫ ਭਰੋਸਾ ਰੱਖ ਕੇ ਕਿ ਵਾਕਿਆ ਮੇਰਾ ਬੇੜਾ ਮੇਰੇ ਗੁਰੂ ਨਾਨਕ ਪਾਤਸ਼ਾਹ ਜੀ ਪਾਰ ਲਗਾਉਣਗੇ। ਬਾਕੀ ਜਿੱਥੇ ਤੁਸੀਂ ਵੇਖਿਆ ਹੀ ਹੋਵੇਗਾ ਕਿ ਜ਼ਿੰਦਗੀ ਦੇ ਵਿੱਚ ਦੁੱਖਾਂ ਦਾ ਕਈ ਵਾਰ ਬਹੁਤ ਵੱਡਾ ਪਹਾੜ ਆ ਜਾਂਦਾ ਹੈ। ਗੁਰਬਾਣੀ ਵਿੱਚ ਇੱਕ ਅਨਮੋਲ ਰਾਜ ਛੁਪਿਆ ਹੋਇਆ ਹੈ। ਜਿਸ ਘਰ ਵਿੱਚ ਹਰ ਰੋਜ਼ ਜਪੁਜੀ ਸਾਹਿਬ ਦਾ ਪਾਠ ਹੁੰਦਾ, ਉਸ ਘਰ ਉੱਤੇ ਕਦੇ ਵੀ ਕਲਯੁਗ ਦਾ ਪਸਾਰਾ ਨਹੀਂ ਚੜ੍ਹ ਸਕਦਾ। ਇਹ ਤਾਂ ਆਪਾਂ ਸਾਰੇ ਸੁਣਦੇ ਹੀ ਆ। ਕਲਯੁਗ ਦਾ ਮਤਲਬ ਸਿਰਫ ਬੁਰਾਈਆਂ, ਕਲੇਸ਼ ਅਤੇ ਦੁੱਖ ਨਹੀਂ, ਸਗੋਂ ਉਹ ਅੰਦਰਲੀ ਅੰਧਕਾਰਤਾ ਹੈ ਜੋ ਮਨੁੱਖ ਨੂੰ ਪਰਮਾਤਮਾ ਤੋਂ ਦੂਰ ਕਰਦੀ ਹੈ। ਜਦੋਂ ਹਰ ਸਵੇਰੇ ਗੁਰੂ ਨਾਨਕ ਦੇਵ ਜੀ ਦੇ ਬਚਨ ਅਨੁਸਾਰ ਘਰ ਵਿੱਚ ਜਪਜੀ ਸਾਹਿਬ ਜੀ ਦਾ ਪਾਠ ਗੂੰਜਦਾ ਨਾ, ਤਾਂ ਉਹ ਬਚਨ ਘਰ ਦੀ ਹਵਾ ਨੂੰ ਪਵਿੱਤਰ ਕਰ ਦਿੰਦੇ ਹਨ, ਮਨਾਂ ਦੇ ਵਿੱਚੋਂ ਮੈਲ ਧੋ ਦਿੰਦੇ ਹਨ ਅਤੇ ਘਰ ਦੇ ਹਰ ਮੈਂਬਰ ਦੇ ਸਰੀਰ, ਮਨ ਅਤੇ ਆਤਮਾ ਨੂੰ ਰੋਸ਼ਨ ਕਰ ਦਿੰਦੇ ਹਨ। ਜਿਸ ਘਰ ਦੇ ਵਿੱਚ ਜਪਜੀ ਸਾਹਿਬ ਪੜ੍ਹਿਆ ਜਾਂਦਾ, ਉਸ ਘਰ ਦੀ ਔਲਾਦ ਹਰ ਇੱਕ ਦੁੱਖ ਤੋਂ ਸੁਰੱਖਿਅਤ ਰਹਿ ਜਾਂਦੀ ਹੈ। ਉਹ ਬੱਚੇ ਨਾ ਕਿ ਸਰੀਰਕ ਤੌਰ ਤੇ ਸਗੋਂ ਮਨ ਤੌਰ ਤੇ ਵੀ ਮਜ਼ਬੂਤ ਹੋ ਜਾਂਦੇ ਹਨ। ਉਹਨਾਂ ਦੀ ਸੋਚ ਸਾਫ਼ ਹੁੰਦੀ ਹੈ, ਚਾਲ ਚੱਲਣ ਵੀ ਸੁਧਰ ਜਾਂਦਾ, ਬੁਰੀਆਂ ਸੰਗਤਾਂ ਤੋਂ ਵੀ ਉਹ ਦੂਰ ਰਹਿੰਦੇ ਹਨ, ਕਿਉਂਕਿ ਉਹਨਾਂ ਦਾ ਸਹਾਰਾ ਗੁਰੂ ਸਾਹਿਬ ਜੀ ਆਪ ਬਣਦੇ ਹਨ। ਕਿਸੇ ਵੀ ਦੇਸ਼ 'ਚ ਹੋਣ, ਭਾਵੇਂ ਕਿਸੇ ਵੀ ਹਾਲਾਤ 'ਚ ਕਿਉਂ ਨਾ ਹੋਣ, ਧੰਨ ਮੇਰੇ ਗੁਰੂ ਨਾਨਕ ਪਾਤਸ਼ਾਹ ਜੀ ਉਹਨਾਂ ਦਾ ਆਪ ਸਹਾਰਾ ਬਣਦੇ ਹਨ। ਇਹ ਵੀ ਸੱਚ ਹੈ ਕਿ ਕਈ ਵਾਰ ਇਸ ਦੇ ਬਾਵਜੂਦ ਵੀ ਘਰ ਦੇ ਵਿੱਚ ਬਹੁਤ ਵੱਡਾ ਦੁੱਖ, ਬਿਮਾਰੀ ਜਾਂ ਪਰਖ ਆ ਸਕਦੀ ਹੈ। ਕਈ ਭੈਣ ਭਰਾ ਮੈਨੂੰ ਮੈਸੇਜ ਕਰਦੇ ਹਨ ਕਿ ਬਹੁਤ ਪਾਠ ਕਰਦੇ ਆ ਜਪਜੀ ਸਾਹਿਬ ਜੀ ਦਾ, ਤਾਂ ਭੈਣ ਜੀ ਪਤਾ ਨਹੀਂ 13-14 ਸਾਲ ਹੋ ਗਿਆ ਕਰਦਿਆਂ ਨੂੰ, ਪਰ ਘਰ ਦੇ ਵਿੱਚ ਦੁੱਖ ਬੜੇ ਨੇ, ਘਰ ਦੇ ਵਿੱਚ ਬਿਮਾਰੀ ਬੜੀ ਹੈ। ਪਰ ਸੰਗਤ ਜੀ, ਉਹ ਸਮਾਂ ਕਰਮਾਂ ਦੀ ਕਠਿਨਾਈ ਦਾ ਹੋ ਸਕਦਾ ਹੈ। ਅਸੀਂ ਨਹੀਂ ਜਾਣਦੇ ਕਿ ਪਿਛਲੇ ਜਨਮਾਂ ਦੇ ਕਿਹੜੇ ਕਰਮ ਅਜੇ ਫਲਾਂ ਦੇ ਰੂਪ ਵਿੱਚ ਸਾਹਮਣੇ ਆਉਣੇ ਨੇ, ਪਰ ਗੱਲ ਇਹ ਹੈ ਕਿ ਜਦੋਂ ਘਰ ਵਿੱਚ ਜਪਜੀ ਸਾਹਿਬ ਦਾ ਪਾਠ ਹੁੰਦਾ ਹੈ ਨਾ, ਤਾਂ ਉਹ ਕਰਮਾਂ ਦੀ ਸਜ਼ਾ ਘੱਟ ਹੋ ਜਾਂਦੀ ਹੈ, ਬੋਝ ਹਲਕਾ ਹੋ ਜਾਂਦਾ। ਸਿਰਫ ਸਾਡੇ ਕੋਲ ਹੀ ਸਮਝ ਨਹੀਂ ਹੁੰਦੀ ਕਿ ਅਸੀਂ ਪਾਠ ਕਰਨ ਦੇ ਬਾਵਜੂਦ ਵੀ ਦੁਖੀ ਕਿਉਂ ਆ। ਜੇਕਰ ਸਾਨੂੰ ਇਹ ਸਮਝ ਆ ਜਾਵੇ ਕਿ ਜਿਹੜਾ ਸਾਨੂੰ ਦੁੱਖ ਆਇਆ, ਕੀ ਪਤਾ ਕਿੰਨਾ ਕੁ ਵੱਡਾ ਦੁੱਖ ਸੀ, ਜੋ ਦੁੱਖ ਪਹਾੜ ਵਰਗਾ ਸੀ ਉਹ ਸੂਈ ਦੀ ਨੋਕ ਜਿੰਨਾ ਰਹਿ ਗਿਆ। ਜੇ ਇਹ ਸਾਨੂੰ ਸਮਝ ਆ ਗਈ ਨਾ, ਤਾਂ ਜਪਜੀ ਸਾਹਿਬ ਜੀ ਦੇ ਇਕੱਲੇ ਇਕੱਲੇ ਅਰਥ ਦਾ ਸਾਨੂੰ ਸਮਝ ਪੈ ਜਾਣੀ ਹੈ ਕਿ ਜਪਜੀ ਸਾਹਿਬ ਸਾਨੂੰ ਕਹਿਣਾ ਕੀ ਚਾਹੁੰਦਾ ਹੈ। ਗੁਰੂ ਸਾਹਿਬ ਨੇ ਬਚਨ ਸਾਨੂੰ ਸਿਰਫ ਸੁਰੱਖਿਆ ਹੀ ਨਹੀਂ ਦਿੰਦੇ, ਸਗੋਂ ਉਹ ਅੰਦਰਲੀ ਹਿੰਮਤ ਵੀ ਦਿੰਦੇ ਹਨ। ਅਸੀਂ ਦੁੱਖਾਂ ਦੇ ਸਾਹਮਣੇ ਝੁਕਣ ਦੀ ਬਜਾਏ ਉਹਨਾਂ ਨਾਲ ਲੜ ਸਕੀਏ। ਜਿਸ ਮਨੁੱਖ ਦੇ ਘਰ ਵਿੱਚ ਗੁਰਬਾਣੀ ਦੇ ਜਪਜੀ ਸਾਹਿਬ ਜੀ ਦੇ ਪਾਠ ਦੀ ਆਵਾਜ਼ ਗੂੰਜਦੀ ਹੈ, ਉਸ ਦੇ ਚਿਹਰੇ ਤੇ ਕਦੇ ਵੀ ਨਿਰਾਸ਼ਾ ਨਹੀਂ ਛਾ ਸਕਦੀ। ਉਹ ਮਨੁੱਖ ਮੁਸ਼ਕਲਾਂ ਦੇ ਵਿੱਚ ਵੀ ਧੀਰਜ ਨਾਲ ਰਹਿੰਦਾ ਹੈ। ਵਾਹਿਗੁਰੂ ਨੂੰ ਕਹਿੰਦਾ ਹੈ ਕਿ ਜੋ ਤੂੰ ਕਰ ਰਿਹਾ ਮੇਰੇ ਲਈ ਚੰਗਾ ਹੀ ਕਰ ਰਿਹਾ। ਉਸ ਬੰਦੇ ਦਾ ਮਨ ਪਰਮਾਤਮਾ ਸ਼ਾਂਤ ਕਰ ਦਿੰਦਾ ਹੈ। ਜਪਜੀ ਸਾਹਿਬ ਸਿਰਫ ਇੱਕ ਪਾਠ ਨਹੀਂ ਹੈ, ਸਾਡੀ ਰੂਹ ਦੀ ਦਵਾਈ ਹੈ। ਇਹ ਸਾਡੇ ਕਰਮਾਂ ਦੇ ਜਾਲ ਨੂੰ ਕੱਟਦੀ ਹੈ, ਘਰ ਵਿੱਚੋਂ ਨਕਾਰਾਤਮਕ ਤਾਕਤਾਂ ਨੂੰ ਦੂਰ ਕਰਦੀ ਹੈ ਤੇ ਹਰ ਕੋਨੇ ਵਿੱਚ ਬਰਕਤਾਂ ਵਸਾਉਂਦੀ ਹੈ। ਇਸ ਲਈ ਆਪਣੇ ਘਰ ਵਿੱਚ ਹਰ ਰੋਜ਼ ਸਵੇਰੇ ਜਪਜੀ ਸਾਹਿਬ ਜੀ ਦਾ ਪਾਠ ਜ਼ਰੂਰ ਕਰਿਆ ਕਰੋ, ਚਾਹੇ ਇੱਕ ਮੈਂਬਰ ਪਾਠ ਕਰੇ ਜਾਂ ਸਾਰਾ ਮੈਂਬਰ। ਕਹਿੰਦੇ ਘਰ ਦੇ ਇੱਕ ਮੈਂਬਰ ਜੇਕਰ ਘਰ ਦੇ ਵਿੱਚ ਪਾਠ ਕਰਦਾ ਨਾ, ਕਿਤੇ ਬਹੁਤ ਸਾਰੀਆਂ ਪੀੜ੍ਹੀਆਂ ਨੂੰ ਤਾਰ ਜਾਂਦਾ। ਇਹ ਘਰ ਦੇ ਭਾਗਾਂ ਨੂੰ ਬਦਲਣ ਵਿੱਚ ਕਾਫੀ ਕਾਮਯਾਬ ਹੋ ਜਾਂਦਾ ਹੈ। ਜਿਸ ਤਰ੍ਹਾਂ ਕਿ ਕਈ ਇਤਿਹਾਸਿਕ ਸਾਖੀਆਂ ਵੀ ਆਉਂਦੀਆਂ ਨੇ। ਮੈਂ ਆਪਣਾ ਐਕਸਪੀਰੀਅੰਸ ਤੁਹਾਡੇ ਸਾਹਮਣੇ ਬਾਅਦ ਚੋਂ ਪੇਸ਼ ਕਰਾਂਗੀ। ਉਸ ਤੋਂ ਪਹਿਲਾਂ ਆਪਾਂ ਗੁਰੂ ਅਰਜਨ ਦੇਵ ਜੀ ਦੇ ਸਮੇਂ ਦੀ ਇੱਕ ਤੁਹਾਡੇ ਸਾਹਮਣੇ ਸਾਖੀ ਲੈ ਕੇ ਆਏ ਹਾਂ। ਇਤਿਹਾਸ ਵਿੱਚ ਦਰਜ ਹੈ ਕਿ ਇੱਕ ਵਾਰ ਗੁਰੂ ਅਰਜਨ ਦੇਵ ਜੀ ਦੇ ਦਰਬਾਰ ਵਿੱਚ ਇੱਕ ਸੰਗਤ ਦਾ ਬੰਦਾ ਆਇਆ, ਜਿਸ ਦਾ ਚਿਹਰਾ ਬਹੁਤ ਫਿੱਕਾ ਤੇ ਮਨ ਬਹੁਤ ਘਬਰਾਇਆ ਹੋਇਆ ਸੀ। ਉਸਨੇ ਗੁਰੂ ਸਾਹਿਬ ਦੇ ਚਰਨਾਂ ਵਿੱਚ ਡਿੱਗ ਕੇ ਕਿਹਾ ਕਿ ਸੱਚੇ ਪਾਤਸ਼ਾਹ, ਮੈਂ ਬਹੁਤ ਆਪ ਦਾ ਨਾਮ ਜਪਦਾ ਹਾਂ ਮੇਰੇ ਜੀਵਨ ਦੇ ਵਿੱਚ, ਪਰ ਫਿਰ ਵੀ ਇੱਕ ਤੋਂ ਇੱਕ ਮੁਸੀਬਤ ਆ ਰਹੀ ਹੈ। ਮੈਂ ਨਹੀਂ ਜਾਣਦਾ ਇਹ ਕਿਉਂ ਹੋ ਰਿਹਾ। ਘਰ ਦੇ ਵਿੱਚ ਕਲੇਸ਼ ਆ ਰਿਹਾ, ਬਿਮਾਰੀ ਆ ਰਹੀ ਹੈ, ਘਰ ਦੇ ਵਿੱਚ ਧਨ ਦੀ ਕਮੀ ਬਹੁਤ ਹੈ। ਗੁਰੂ ਸਾਹਿਬ ਨੇ ਉਸ ਵੱਲ ਪਿਆਰ ਨਾਲ ਵੇਖਿਆ ਤੇ ਕਿਹਾ, ਪੁੱਤਰ, ਇਹ ਸਭ ਤੇਰੇ ਪਿਛਲੇ ਜਨਮਾਂ ਦੇ ਕਰਮ ਹਨ ਜਿਨ੍ਹਾਂ ਦਾ ਫਲ ਤੈਨੂੰ ਭੁਗਤਣਾ ਪੈ ਰਿਹਾ ਹੈ। ਪਰ ਗੁਰਬਾਣੀ ਦੀ ਸ਼ਰਨ ਇਹ ਕਰ ਸਕਦੀ ਹੈ ਕਿ ਪਹਾੜ ਵਰਗਾ ਦੁੱਖ ਵੀ ਸੂਈ ਦੀ ਨੋਕ ਵਾਂਗ ਮਹਿਸੂਸ ਹੋ ਸਕਦਾ ਹੈ। ਉਸ ਮਨੁੱਖ ਨੇ ਪੁੱਛਿਆ, ਗੁਰੂ ਜੀ, ਮੈਂ ਕੀ ਕਰਾਂ ਜਿਹੜਾ ਮੇਰਾ ਪਹਾੜ ਵਰਗਾ ਦੁੱਖ ਹੈ, ਜਿਹੜਾ ਸੂਈ ਦੀ ਨੋਕ ਵਾਂਗ ਮੈਨੂੰ ਮਹਿਸੂਸ ਹੋਵੇ? ਤਾਂ ਗੁਰੂ ਜੀ ਨੇ ਫਰਮਾਇਆ ਕਿ ਸਵੇਰੇ ਅੰਮ੍ਰਿਤ ਵੇਲੇ ਜਾ ਕੇ ਸਾਫ਼ ਨਹਾ ਧੋ ਕੇ ਜਪਜੀ ਸਾਹਿਬ ਜੀ ਦਾ ਪਾਠ ਹਰ ਰੋਜ਼ ਨਿਤਨੇਮ ਦੇ ਹਿਸਾਬ ਕਰਨਾ, ਕਿ ਹਰ ਰੋਜ਼ ਜਪਜੀ ਸਾਹਿਬ ਜੀ ਦਾ ਪਾਠ ਕਰਨਾ। ਰੋਟੀ ਬਿਨਾਂ ਰਹਿ ਜਾਵੀਂ ਪਰ ਜਪਜੀ ਸਾਹਿਬ ਜੀ ਦੇ ਪਾਠ ਬਿਨਾਂ ਨਹੀਂ ਰਹਿਣਾ। ਹਰ ਪੌੜੀ ਧਿਆਨ ਨਾਲ, ਹਰ ਸ਼ਬਦ ਅਰਥ ਸਮਝਣ ਦੀ ਕੋਸ਼ਿਸ਼ ਕਰਨੀ ਹੈ। ਫਿਰ ਅਖੀਰ ਵਿੱਚ ਅਰਦਾਸ ਕਰਨੀ ਕਿ ਤੇਰੇ ਕਰਮ ਹਲਕੇ ਹੋਣ ਅਤੇ ਤੇਰਾ ਮਨ ਵਾਹਿਗੁਰੂ ਵਿੱਚ ਟਿਕੇ। ਉਸ ਮਨੁੱਖ ਨੇ ਪੂਰੇ ਵਿਸ਼ਵਾਸ ਨਾਲ ਇਹ ਪ੍ਰਕਿਰਿਆ ਕਰਨੀ ਸ਼ੁਰੂ ਕਰ ਦਿੱਤੀ। ਤਾਂ ਉਹ ਮਨੁੱਖ ਕਹਿੰਦਾ ਕਿ ਕੁਝ ਦਿਨ ਲੰਘੇ, ਕੁਝ ਮਹੀਨੇ ਲੰਘੇ, ਮਾਹੌਲ ਬਦਲਦਾ ਗਿਆ। ਘਰ ਦੇ ਵਿੱਚ ਬਿਮਾਰੀਆਂ ਘਟਣੀਆਂ ਸ਼ੁਰੂ ਹੋ ਗਈਆਂ, ਕਲੇਸ਼ ਦੀ ਥਾਂ ਸ਼ਾਂਤੀ ਨੇ ਲੈ ਲਈ। ਜਿਨ੍ਹਾਂ ਦੁੱਖਾਂ ਨੇ ਉਸ ਨੂੰ ਢਾਹ ਦੇਣਾ ਸੀ, ਉਹ ਸਿਰਫ ਹੌਲੇ ਹੌਲੇ ਝੋਕਿਆਂ ਵਾਂਗ ਲੱਗਣੇ ਸ਼ੁਰੂ ਹੋ ਗਏ। ਕਿਉਂ? ਕਿਉਂਕਿ ਦੁੱਖ ਅਜੇ ਵੀ ਉਸ ਤੇ ਓਨੇ ਹੀ ਸੀ, ਪਰ ਗੁਰਬਾਣੀ ਦਾ ਪੱਲਾ ਫੜ ਲਿਆ, ਜਪਜੀ ਸਾਹਿਬ ਜੀ ਦਾ ਪਾਠ ਕਰਨਾ ਸ਼ੁਰੂ ਕਰ ਦਿੱਤਾ, ਉਹ ਪਹਾੜ ਜਿੱਡੇ ਦੁੱਖ ਸੂਈ ਦੀ ਨੋਕ ਜਿੰਨੇ ਲੱਗਣੇ ਸ਼ੁਰੂ ਹੋ ਗਏ। ਗੁਰੂ ਸਾਹਿਬ ਨੇ ਕਿਹਾ ਸੀ ਕਿ ਵੇਖ ਪੁੱਤਰ, ਜਦੋਂ ਮਨੁੱਖ ਗੁਰਬਾਣੀ ਨਾਲ ਜੁੜਦਾ ਤਾਂ ਕਲਯੁਗ ਦਾ ਕੋਈ ਵਸ ਨਹੀਂ ਚੱਲਦਾ। ਇਹੀ ਹੈ ਸੂਲੀ ਤੋਂ ਸੂਲ ਦਾ ਅਨੁਭਵ। ਜੇਕਰ ਅਸੀਂ ਆਪਣੇ ਦੁੱਖ ਨੂੰ ਘੱਟ ਕਰਨਾ ਚਾਹੁੰਦੇ ਹਾਂ ਤਾਂ ਜ਼ਿੰਦਗੀ ਦੇ ਵਿੱਚ ਸਾਨੂੰ ਜਪਜੀ ਸਾਹਿਬ ਜੀ ਦਾ ਕੋਟ ਆਸਰਾ ਜ਼ਰੂਰ ਲੈਣਾ ਚਾਹੀਦਾ ਹੈ। ਜੇਕਰ ਅਸੀਂ ਜਪਜੀ ਸਾਹਿਬ ਜੀ ਦਾ ਕੋਟ ਆਸਰਾ ਲੈ ਲਿਆ ਨਾ, ਤਾਂ ਸਾਡੀ ਜ਼ਿੰਦਗੀ ਦੇ ਵਿੱਚ ਚਮਤਕਾਰ ਹੋਣੇ ਸ਼ੁਰੂ ਹੋ ਜਾਣਗੇ। ਉਹਨਾਂ ਭੈਣ ਭਰਾਵਾਂ ਨੂੰ ਪੁੱਛ ਕੇ ਦੇਖੋ ਜਿਹੜੇ ਜਪਜੀ ਸਾਹਿਬ ਜੀ ਦੇ ਪਾਠ ਤੋਂ ਬਿਨਾਂ ਨਹੀਂ ਰਹਿ ਸਕਦੇ, ਕਿ ਉਹਨਾਂ ਦੇ ਘਰ ਦੇ ਵਿੱਚ ਕਿੰਨੇ ਕੁ ਚਮਤਕਾਰ ਹੋਏ ਨੇ। ਆਓ ਹੁਣ ਆਪਾਂ ਆਪਣੀ, ਮਤਲਬ ਜਿਹੜਾ ਮੇਰਾ ਖੁਦ ਦਾ ਐਕਸਪੀਰੀਅੰਸ, ਉਹ ਮੈਂ ਤੁਹਾਨੂੰ ਦੱਸਣ ਜਾ ਰਹੀ ਹਾਂ। ਜਦੋਂ ਉਸ ਵੀਰ ਸਿੰਘ ਨੇ, ਉਸ ਬਜ਼ੁਰਗ ਬਾਬਾ ਜੀ ਨੇ ਮੈਨੂੰ ਦੱਸਿਆ ਕਿ ਸਵੇਰੇ ਬ੍ਰਹਮ ਮਹੂਰਤ ਵੇਲੇ ਜਾਗਣਾ ਤੇ ਨਹਾ ਧੋ ਕੇ ਸਾਫ਼ ਸੁਥਰੇ ਕੱਪੜੇ ਪਹਿਨਣੇ, ਪਾਠ ਕਰਨ ਲਈ ਇੱਕ ਸ਼ਾਂਤ ਜਿਹਾ ਕੋਨਾ ਚੁਣ ਲੈਣਾ ਜਿੱਥੇ ਕੋਈ ਵੀ ਰੁਕਾਵਟ ਨਾ ਹੋਵੇ, ਜਪਜੀ ਸਾਹਿਬ ਜੀ ਦਾ ਪਾਠ ਕਰਨਾ, ਕੋਲ ਜਲ ਰੱਖ ਲੈਣਾ ਤੇ ਜੇਕਰ ਤੇਰੇ ਘਰ ਦੇ ਵਿੱਚ ਬਹੁਤ ਵੱਡਾ ਦੁੱਖਾਂ ਦਾ ਪਹਾੜ ਆਣ ਪਿਆ ਤਾਂ ਤੂੰ 5 ਪਾਠ ਰੋਜ਼ਾਨਾ ਕਰਨੇ ਨੇ 13 ਦਿਨ। ਉਸ ਟਾਈਮ ਮੇਰੇ ਘਰ ਦੇ ਵਿੱਚ ਬਹੁਤ ਵੱਡਾ ਦੁੱਖ ਸੀ, ਕਿਉਂਕਿ ਕਿਸੇ ਪਾਸਿਓਂ ਕੋਈ ਕੰਮਕਾਰ ਨਹੀਂ ਸੀ, ਘਰ ਦੇ ਵਿੱਚ ਕਲੇਸ਼ ਵੀ ਬਹੁਤ ਜ਼ਿਆਦਾ ਸੀ ਤੇ ਬਿਮਾਰੀ ਵੀ ਬਹੁਤ ਆਣ ਪਈ ਸੀ। ਤੇ ਮੈਂ ਕੀ ਕਰਨਾ ਕਿ ਜਪਜੀ ਸਾਹਿਬ ਜੀ ਦਾ ਪਾਠ 5 ਪਾਠ ਅੰਮ੍ਰਿਤ ਵੇਲੇ ਕਰਨੇ ਸ਼ੁਰੂ ਕਰ ਦੇਣੇ। ਹਰ ਅੱਖਰ ਨੂੰ ਧਿਆਨ ਨਾਲ ਵੇਖਣਾ, ਪੂਰੀ ਸਰਧਾ ਨਾਲ ਉਚਾਰਨਾ, ਮਨ ਵਿੱਚ ਕੋਈ ਹੋਰ ਸੋਚ ਹੀ ਨਹੀਂ ਆਉਣ ਦੇਣੀ, ਸਿਰਫ ਗੁਰੂ ਦੇ ਬਚਨ ਹੀ ਮਨ ਵਿੱਚ ਗੂੰਜਣੇ। ਇੰਜ ਜਾਪਣਾ ਕਿ ਜਿਸ ਤਰ੍ਹਾਂ ਗੁਰੂ ਸਾਹਮਣੇ ਬੈਠਾ ਮੇਰੀ ਸੁਣ ਰਿਹਾ। ਇੱਕ ਉਸ ਬਾਬਾ ਬਜ਼ੁਰਗ ਜੀ ਨੇ ਖਾਸ ਗੱਲ ਕਹੀ ਕਿ ਪਾਠ ਪੂਰਾ ਕਰਨ ਤੋਂ ਬਾਅਦ ਦੋਵੇਂ ਹੱਥ ਜੋੜ ਕੇ ਗੁਰੂ ਅੱਗੇ ਆਪਣੀ ਮਨੋਕਾਮਨਾ ਰੱਖਣੀ ਹੈ। ਮਨੋਕਾਮਨਾ ਰੱਖਦਿਆਂ ਆਪਣੇ ਦਿਲ ਵਿੱਚ ਪੱਕਾ ਯਕੀਨ ਰੱਖਣਾ, ਭਰੋਸਾ ਰੱਖਣਾ ਕਿ ਧੰਨ ਮੇਰੇ ਗੁਰੂ ਨਾਨਕ ਪਾਤਸ਼ਾਹ ਜੀ ਇਹ ਮੇਰੀ ਮਨੋਕਾਮਨਾ ਜ਼ਰੂਰ ਪੂਰੀ ਕਰਨਗੇ, ਭਾਵੇਂ ਸਮਾਂ ਲੱਗ ਜੇ ਪਰ ਮੇਰੀ ਮਨੋਕਾਮਨਾ ਜ਼ਰੂਰ ਪੂਰੀ ਕਰਨਗੇ। ਪਰ ਮੈਂ ਇਹ ਪ੍ਰਕਿਰਿਆ ਲਗਾਤਾਰ 13 ਦਿਨ ਕੀਤੀ। ਪਹਿਲੇ ਦਿਨ ਹੀ ਪਾਠ ਕਰਦਿਆਂ ਮਨ ਵਿੱਚ ਇੱਕ ਅਜੀਬ ਜਿਹੀ ਸ਼ਾਂਤੀ ਹੋਈ। ਤੀਜੇ ਦਿਨ ਤੱਕ ਲੱਗਿਆ ਜਿਵੇਂ ਘਰ ਵਿੱਚ ਕੋਈ ਅਦ੍ਰਿਸ਼ਟ ਭਾਰ ਹੌਲੀ-ਹੌਲੀ ਉਤਰ ਰਿਹਾ ਹੋਵੇ। ਜਿਸ ਤਰ੍ਹਾਂ ਕਿ ਘਰ ਦੇ ਵਿੱਚ ਕੋਈ ਮਾੜੀ ਨਕਾਰਾਤਮਕ ਚੀਜ਼ ਹੋਵੇ ਨਾ, ਉਹ ਹੌਲੀ-ਹੌਲੀ ਘਟ ਰਹੀ ਹੈ। ਆਪਣੇ ਆਪ ਨੂੰ ਹਾਵ ਭਾਵ ਜਿਹੇ ਮਹਿਸੂਸ ਹੋਣ ਲੱਗੇ। ਦੇਖਿਆ ਕਈ ਵਾਰ ਆਪਾਂ ਪਾਠ ਕਰਦੇ ਹਾਂ, ਆਪਾਂ ਨੂੰ ਇੰਜ ਲੱਗਦਾ ਜਿੱਦਾਂ ਸਾਡੇ ਕੋਲ ਕੋਈ ਖੜਾ ਹੈ। ਉਹ ਆਪਣੇ ਕੋਲ ਇੱਕ ਸੁਰੱਖਿਆ ਕਵਚ ਹੋ ਜਾਂਦਾ ਹੈ, ਸ਼ਹੀਦਾਂ ਦਾ ਪਹਿਰਾ ਹੋ ਜਾਂਦਾ ਹੈ। ਮੇਰੇ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੇ ਉਹਨੂੰ ਸਿੱਖਾਂ ਦਾ ਪਹਿਰਾ ਹੋ ਜਾਂਦਾ ਹੈ, ਜਿਹੜੇ ਮੇਰੇ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਬਹੁਤ ਪਿਆਰ ਕਰਦੇ ਸਨ ਤੇ ਉਹ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੇ ਪਿਆਰੇ ਦੇ ਕੋਲ ਆਣ ਕੇ ਪਹਿਰਾ ਦਿੰਦੇ ਹਨ। ਇਸੇ ਤਰ੍ਹਾਂ ਮੈਨੂੰ ਇੰਜ ਜਾਪਣ ਲੱਗਾ ਕਿ ਮੇਰੇ ਘਰ ਦੇ ਵਿੱਚ ਜਿਸ ਤਰ੍ਹਾਂ ਕਿ ਜਿਹੜੀ ਨਕਾਰਾਤਮਕ ਭਾਰ ਸੀ ਨਾ, ਉਹ ਹੌਲੀ-ਹੌਲੀ ਘਟਣ ਲੱਗ ਗਿਆ, ਕਿਉਂਕਿ ਮੇਰੇ ਘਰ ਦੇ ਜੀਆਂ ਦਾ ਸੁਭਾਅ ਬਦਲਣਾ ਸ਼ੁਰੂ ਹੋ ਗਿਆ। ਸਭ ਤੋਂ ਪਹਿਲੀ ਗੱਲ ਤਾਂ ਮੇਰਾ ਆਪਣਾ ਖੁਦ ਦਾ ਸੁਭਾਅ ਬਦਲਣਾ ਸ਼ੁਰੂ ਹੋ ਗਿਆ। ਜਦੋਂ 7 ਕੁ ਦਿਨ ਲੰਘੇ ਨਾ, ਤਾਂ ਖੁਸ਼ਖਬਰੀ ਜਿਹੀ ਮਿਲੀ ਕਿ ਜੋ ਮਹੀਨਿਆਂ ਤੋਂ ਮੇਰੇ ਘਰ ਦੇ ਵਿੱਚ ਬਿਮਾਰੀ ਚੱਲ ਰਹੀ ਸੀ ਨਾ ਸਾਡੀ ਮਾਤਾ ਜੀ ਨੂੰ, ਉਹ ਮਾਤਾ ਜੀ ਮੇਰੇ ਕਹਿੰਦੇ ਕਿ ਮੈਨੂੰ ਇੰਜ ਜਾਪਦਾ ਜਿੱਦਾਂ ਮੈਂ ਠੀਕ ਹੋ ਰਹੀ ਹਾਂ। ਦਵਾਈ ਜਿੰਨੇ ਕੁ ਪੈਸੇ ਆਉਂਦੇ ਸੀ, ਅਸੀਂ ਹਲਕੀ ਫੁਲਕੀ ਉਹ ਮਾਤਾ ਜੀ ਨੂੰ ਦੇ ਰਹੇ ਸੀਗੇ, ਪਰ ਉਸੇ ਦਵਾਈ ਨੇ ਮਾਤਾ ਜੀ ਦੀ ਬਿਮਾਰੀ ਨੂੰ ਠੀਕ ਕਰਨਾ ਸ਼ੁਰੂ ਕਰ ਦਿੱਤਾ। ਮੇਰੇ ਮਨ ਦਾ ਜਿੱਦਾਂ ਕਿ ਭਾਰ ਹੌਲਾ ਹੋਣਾ ਸ਼ੁਰੂ ਹੋ ਗਿਆ, ਕਿਉਂਕਿ ਮਾਤਾ ਜੀ ਨੇ ਨਾ ਕੀ ਕਰਨਾ ਕਿ ਕਹਿਣਾ ਕਿ ਮੈਂ ਦਵਾਈ ਨਹੀਂ ਖਾਣੀ, ਜਾਪਦਾ ਮੈਂ ਠੀਕ ਹਾਂ। ਜਦੋਂ 13 ਦਿਨ ਲੰਘੇ ਨਾ, ਤਾਂ ਮੇਰੀ ਹਰ ਇੱਕ ਮਨੋਕਾਮਨਾ ਪੂਰੀ ਹੋ ਗਈ। ਮੈਂ ਤੁਹਾਨੂੰ ਕਿੰਜ ਦੱਸਾਂ ਕਿ ਮੇਰੀ ਮਨੋਕਾਮਨਾ ਇੰਜ ਪੂਰੀ ਹੋਈ ਕਿ ਮੇਰੇ ਆਪਣੇ ਪਤੀ ਨੂੰ ਬਾਹਰ ਦਾ ਵੀਜ਼ਾ ਮਿਲ ਗਿਆ।
ਤੇ ਮੇਰੀ ਸੱਸ ਠੀਕ ਹੋ ਗਈ ਤੇ ਮੇਰੀ ਜ਼ਿੰਦਗੀ ਦੇ ਜਿਹੜੇ ਚੰਗੇ ਦਰਵਾਜ਼ੇ ਸੀ ਨਾ, ਉਹ ਖੁੱਲ ਗਏ। ਉਹ ਮੇਰੇ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਨੇ ਖੋਲੇ, ਜਪਜੀ ਸਾਹਿਬ ਜੀ ਦੇ ਪਾਠਾਂ ਨੇ ਖੋਲੇ। ਜਪਜੀ ਸਾਹਿਬ ਜੀ ਸਾਧ ਸੰਗਤ ਇੱਕ ਪਾਠ ਨਹੀਂ, ਇੱਕ ਗੁਰੂ ਨਾਨਕ ਦੇਵ ਜੀ ਦੀ ਸਿੱਧੀ ਸਿੱਖਿਆ ਹੈ। ਇਹ ਆਤਮਿਕ ਵਿਗਿਆਨ ਹੈ। ਜਦੋਂ ਅਸੀਂ ਇਸ ਨੂੰ ਪੂਰੇ ਵਿਸ਼ਵਾਸ ਅਤੇ ਇਕਾਗਰ ਚਿੱਤ ਨਾਲ ਪੜ੍ਹਦੇ ਹਾਂ, ਇਹ ਸਾਡੇ ਮਨ ਨੂੰ ਸ਼ੁੱਧ ਕਰਦਾ ਹੈ, ਕਰਮਾਂ ਨੂੰ ਬਦਲਣ ਦੀ ਸਮਰੱਥਾ ਰੱਖਦਾ ਹੈ, ਸਾਡੇ ਰਾਹ ਦੇ ਵਿੱਚ ਆਉਣ ਵਾਲੀਆਂ ਰੁਕਾਵਟਾਂ ਨੂੰ ਖਤਮ ਕਰ ਜਾਂਦਾ ਹੈ। ਗੁਰੂ ਸਾਹਿਬ ਆਪਣੇ ਬਚਨਾਂ ਰਾਹੀਂ ਸਾਡੇ ਭਾਗਾਂ ਨੂੰ ਨਵਾਂ ਰੰਗ ਦਿੰਦੇ ਹਨ। ਅੱਜ ਮੈਂ ਤੁਹਾਡੇ ਸਾਹਮਣੇ ਖੜੀ ਹਾਂ, ਤੁਹਾਡੇ ਨਾਲ ਆ ਵੀਡੀਓ ਪੇਸ਼ ਕਰ ਰਹੀ ਹਾਂ ਤੇ ਖੁਦ ਤੁਹਾਨੂੰ ਆਪਣੇ ਮੂੰਹ ਰਾਹੀਂ ਇਹ ਦੱਸ ਰਹੀ ਹਾਂ ਕਿ ਇਹ ਕੋਈ ਕਹਾਣੀ ਨਹੀਂ, ਆਪਣੀ ਜ਼ਿੰਦਗੀ ਦਾ ਤਜਰਬਾ ਦੱਸਿਆ ਕਿ ਕਿਸ ਤਰ੍ਹਾਂ ਚਮਤਕਾਰ ਹੋਇਆ। ਲੋੜ ਹੈ ਭਰੋਸੇ ਦੀ, ਲੋੜ ਹੈ ਵਿਸ਼ਵਾਸ ਦੀ। ਗੁਰੂ ਅੱਗੇ ਇੱਕ ਵਾਰ ਵਿਸ਼ਵਾਸ ਦੇ ਨਾਲ ਬੈਠ ਕੇ ਤਾਂ ਦੇਖੋ। ਜੇਕਰ ਫਿਰ ਵੀ ਤੁਹਾਡੀ ਨਹੀਂ ਸੁਣੀ ਜਾ ਰਹੀ ਤਾਂ ਆਪਣੇ ਮਨ ਨੂੰ ਸਮਝਾਵੋ ਕਿ ਕੀ ਪਤਾ ਮੇਰੀ ਜ਼ਿੰਦਗੀ ਦੇ ਵਿੱਚ ਕਿੰਨਾ ਕੁ ਵੱਡਾ ਦੁੱਖ ਸੀ ਜਿਹੜਾ ਮੇਰੇ ਵਾਹਿਗੁਰੂ ਜੀ ਨੇ ਪਹਾੜ ਜਿੱਡਾ ਦੁੱਖ ਸੂਲ ਜਿੱਡਾ ਕਰ ਦਿੱਤਾ ਹੈ। ਮਤਲਬ ਵੱਡੇ ਦੁੱਖ ਨੂੰ ਛੋਟਾ ਕਰਕੇ ਗੁਰੂ ਪੇਸ਼ ਕਰ ਰਿਹਾ। ਹਿੰਮਤ ਨਾ ਹਾਰਿਆ ਕਰੋ ਕਿ ਅਸੀਂ ਇੰਨੇ ਪਾਠ ਕਰ ਲਏ, ਓਨੇ ਪਾਠ ਕਰ ਲਏ। ਬਸ ਵਿਸ਼ਵਾਸ ਰੱਖੋ ਗੁਰੂ ਤੇ। ਵਿਸ਼ਵਾਸ ਨੂੰ ਡਾਵਾਂਡੋਲ ਨਾ ਹੋਣ ਦਿਆ ਕਰੋ। ਜੇ ਤੁਹਾਡੇ ਜੀਵਨ ਵਿੱਚ ਵੀ ਕੋਈ ਅੜਚਨ ਹੈ, ਕੋਈ ਮਨੋਕਾਮਨਾ ਹੈ ਜੋ ਪੂਰੀ ਨਹੀਂ ਹੋ ਰਹੀ, ਤਾਂ 13 ਦਿਨ ਲਗਾਤਾਰ ਇਸੇ ਵਿਧੀ ਦੇ ਨਾਲ ਜਪਜੀ ਸਾਹਿਬ ਜੀ ਦਾ ਪਾਠ ਕਰੋ। ਸਵੇਰੇ ਅੰਮ੍ਰਿਤ ਵੇਲੇ ਜਾਗੋ, ਸਾਫ਼ ਸੁਥਰੇ ਮਨ ਦੇ ਨਾਲ ਇੱਕੋ ਜਗ੍ਹਾ ਦੇ ਉੱਤੇ ਤੁਸੀਂ 13 ਦਿਨ ਬੈਠ ਕੇ ਪਾਠ ਕਰਨਾ ਹੈ। ਕੋਲ ਜਲ ਰੱਖ ਲੈਣਾ, ਆਪ ਵੀ ਪੀਣਾ ਤੇ ਆਪਣੇ ਪਰਿਵਾਰ ਨੂੰ ਵੀ ਪਿਆਉਣਾ ਤੇ ਪੂਰੇ ਘਰ ਦੇ ਵਿੱਚ ਛਿੜਕਾਅ ਵੀ ਦੇਣਾ। ਜੇਕਰ ਇੰਜ ਕਰੋਗੇ, ਜੇ ਤਾਂ ਬਹੁਤਾ ਵੱਡਾ ਜ਼ਿੰਦਗੀ ਦੇ ਵਿੱਚ ਦੁੱਖ ਹੈ ਤਾਂ ਫਿਰ ਰੋਜ਼ ਜਪਜੀ ਸਾਹਿਬ ਜੀ ਦੇ 5 ਪਾਠ ਕਰੋ। ਭਾਵੇਂ ਹੋਰ ਕੋਈ ਕਰੋ ਨਾ ਕਰੋ, ਪਰ 5 ਪਾਠ ਜਪਜੀ ਸਾਹਿਬ ਜੀ ਦੇ ਨੇਮ ਨਾਲ ਕਰਨੇ ਸ਼ੁਰੂ ਕਰ ਦਿਓ। ਜੇਕਰ ਤੁਸੀਂ ਆਪਣੇ ਮਨ ਨੂੰ ਸ਼ਾਂਤੀ ਦੇਣਾ ਚਾਹੁੰਦੇ ਹੋ, ਕਲਯੁਗ ਦੇ ਪਹਿਰੇ ਤੋਂ ਬਚਣਾ ਚਾਹੁੰਦੇ ਹੋ, ਤਾਂ ਡੇਲੀ ਇੱਕ ਜਪਜੀ ਸਾਹਿਬ ਜੀ ਦਾ ਪਾਠ ਇੱਕੋ ਜਗ੍ਹਾ ਤੇ ਬੈਠ ਕੇ ਹਰ ਰੋਜ਼ ਕਰਨਾ। ਤੁਹਾਡੇ ਘਰ ਦੇ ਵਿੱਚ ਕਦੇ ਵੀ ਮਾੜੀਆਂ ਬਦਰੂਹਾਂ ਹਾਵੀ ਹੀ ਨਹੀਂ ਹੋ ਸਕਦੀਆਂ। ਤੁਹਾਡੇ ਘਰ ਦੇ ਬੱਚੇ ਕਦੇ ਵੀ ਵਿਗੜ ਨਹੀਂ ਸਕਦੇ। ਸੋ ਵਿਸ਼ਵਾਸ ਰੱਖੋ, ਸਬਰ ਰੱਖੋ ਅਤੇ ਗੁਰੂ ਸਾਹਿਬ ਨਾਲ ਜੁੜੇ ਰਹੋ, ਕਿਉਂਕਿ ਜਦੋਂ ਗੁਰੂ ਖੁਸ਼ ਹੋ ਜਾਂਦਾ ਨਾ, ਤਾਂ ਇੱਕ ਮਨੋਕਾਮਨਾ ਨਹੀਂ, ਸਾਰੀ ਜ਼ਿੰਦਗੀ ਸੁੰਦਰ ਬਣ ਜਾਂਦੀ ਹੈ। ਸੋ ਜੇਕਰ ਵੀਡੀਓ ਤੁਹਾਨੂੰ ਚੰਗੀ ਲੱਗੀ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਤੇ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਿਆ ਕਰੋ। ਧੰਨਵਾਦ।